ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ Filmfare Mohali Chandigarh ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ Filmfare ਹੋ ਰਿਹਾ ਹੈ ਅੰਦਰ, ਔਰ ਜਿਹਦੀ ਐਕਸਾਈਟਮੈਂਟ ਪੂਰੇ ਮੀਡੀਆ ਨੂੰ ਨਹੀਂ, ਬਹੁਤ ਸਾਰੇ ਲੋਕਾਂ ਨੂੰ ਵੀ ਸੀਗੀ, ਲੇਕਿਨ ਮੀਡੀਆ ਅੱਜ ਬਹੁਤ ਖੁਸ਼ੀ ਦੇ ਨਾਲ ਇੱਥੇ ਪਹੁੰਚਿਆ ਕਿ ਅਸੀਂ ਸੈਲੀਬ੍ਰਿਟੀਜ਼ ਨੂੰ ਕਵਰ ਕਰਾਂਗੇ ਔਰ ਅੰਦਰ ਚੱਲ ਕੇ ਦੇਖਾਂਗੇ, ਕਿਉਂਕਿ ਬੰਬੇ ਦੀ ਟੀਮ ਕਰਵਾ ਰਹੀ ਹੈ ਸਾਰਾ Filmfare। ਜਿਹੜੀ ਐਕਸਾਈਟਮੈਂਟ ਸੀਗੀ ਉਹ ਮੀਡੀਆ ਦੀ, ਉਹ ਇੱਕਦਮ ਅਸੀਂ ਕਹਿ ਸਕਦੇ ਹਾਂ ਕਿ ਡਰੇਨ ਹੋ ਗਈ, ਕਿਉਂਕਿ ਸਾਰਾ ਮੀਡੀਆ ਬਹੁਤ ਜ਼ਿਆਦਾ ਡਿਸਟਰਬ ਹੈ। ਮੀਡੀਆ ਦਾ ਅੰਦਰ ਬਿਲਕੁਲ ਵੀ ਪ੍ਰਬੰਧ ਨਹੀਂ ਹੈ। ਰੈੱਡ ਕਾਰਪੇਟ ਦੇ ਨਾਮ ਤੇ ਇੱਕ ਕਾਰਨਰ ਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ Mohali ਦੇ ਮੀਡੀਆ ਦੇ ਲਈ ਕਿ ਇੱਥੇ ਹੀ ਸਿਰਫ ਤੁਸੀਂ ਰਹਿਣਾ, ਇੰਨੇ ਹੀ ਦਾਇਰੇ ਦੇ ਵਿੱਚ, ਤੁਹਾਡੇ ਲਈ ਬਿਲਕੁਲ ਵੀ ਅੰਦਰ ਐਂਟਰੀ ਨਹੀਂ ਹੈਗੀ, ਔਰ ਜਿਹੜਾ ਮੇਨ ਬੰਬੇ ਦਾ ਮੀਡੀਆ ਉਹ ਅੰਦਰੋਂ ਕਵਰੇਜ ਕਰ ਰਿਹਾ ਹੈ। ਸੋ Mohali ਦਾ ਮੀਡੀਆ ਸਾਰਾ ਹੀ ਬਹੁਤ ਜ਼ਿਆਦਾ ਡਿਸਅਪਾਇੰਟਡ ਹੈ ਔਰ ਸਾਰਾ ਮੀਡੀਆ ਬਾਹਰ ਆ ਗਿਆ। ਬਹੁਤ ਸਾਰੇ ਚੈਨਲਸ ਜਾ ਚੁੱਕੇ ਨੇ। ਅਗਰ ਕੋਈ ਅੰਦਰ ਹੋਏਗਾ ਵੀ ਤੇ ਉਹ ਆਪਣੀਆਂ ਪੇ ਟਿਕਟਸ ਲੈ ਕੇ ਅੰਦਰ ਸ਼ੋਅ ਦੇਖਣ ਦੇ ਲਈ ਜਸਟ ਗਿਆ ਹੈ, ਕਵਰੇਜ ਲਈ ਕੋਈ ਵੀ ਨਹੀਂ ਹੈਗਾ ਅੰਦਰ। ਸੋ ਮੇਰੇ ਨਾਲ ਕੁਝ ਮੀਡੀਆ ਦੇ ਮੈਂਬਰਸ ਹੈਗੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਜਿਹੜੇ ਡਿਸਟਰਬ ਹੋ ਕੇ ਅੰਦਰੋਂ ਬਾਹਰ ਆਏ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਸ਼ੋਅ ਸੀ, ਇਹ ਸ਼ੋਅ ਹੋਣਾ ਨਹੀਂ ਸੀ ਚਾਹੀਦਾ। ਉਹਦਾ ਕਾਰਨ ਮੈਂ ਦੱਸਦਾ, ਤੁਸੀਂ ਪੁੱਛੋਗੇ ਵੀ ਐਡਾ ਵੱਡਾ ਅਵਾਰਡ ਫੰਕਸ਼ਨ ਹੈ ਵੀ ਮੈਂ ਕੀ ਗੱਲ ਕਹਿਤੀ। ਜਸਵਿੰਦਰ ਭੱਲਾ ਦੀ ਡੈਥ ਕੱਲ੍ਹ ਹੋਈ ਹੈ, ਅੱਜ ਸੰਸਕਾਰ ਹੈ, ਅੱਜ ਹੋ ਕੇ ਹਟਿਆ। ਔਰ ਜਿਹੜੇ ਇੱਥੇ ਸਟੇਡੀਅਮ ਵਿੱਚ ਕਲਾਕਾਰ ਨੱਚ ਰਹੇ ਨੇ, ਟੱਪ ਰਹੇ ਨੇ, ਇਹਨਾਂ ਵਿੱਚੋਂ ਸੱਤਰ ਅੱਸੀ ਪਰਸੈਂਟ ਸੰਸਕਾਰ ਤੇ ਨਹੀਂ ਆਏ। ਜਿਹੜੇ ਆਪਣੇ ਆਪ ਨੂੰ ਭੱਲਾ ਸਾਹਿਬ ਨੂੰ ਸ਼ਰਧਾਂਜਲੀਆਂ ਦਿੰਦੇ ਫਿਰਦੇ ਨੇ, ਅੱਜ ਉਹ ਸਟੇਡੀਅਮ ਦੇ ਵਿੱਚ ਅਵਾਰਡ ਲੈਂਦੇ ਨਜ਼ਰ ਹੋਏ ਆਉਣਗੇ। ਦੂਜੀ ਗੱਲ, ਮੀਡੀਆ ਦੋ ਪ੍ਰੈਸ ਕਾਨਫਰੰਸਾਂ ਇਹਨਾਂ ਨੇ ਕਰਵਾਈਆਂ ਨੇ ਪੀਆਰਓ ਨੇ, ਔਰ ਦੋਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਇਹਨਾਂ ਨੇ ਬਹੁਤ ਕਵਰੇਜ ਕਰਵਾਈ ਚੰਡੀਗੜ੍ਹ ਦੇ ਮੀਡੀਆ ਤੋਂ ਤੇ Mohali ਦੇ ਮੀਡੀਆ ਤੋਂ। ਬਹੁਤ ਵਧੀਆ ਅਰੇਂਜਮੈਂਟ ਸੀ। ਜਦੋਂ ਇਹਨਾਂ ਨੇ ਅਵਾਰਡ ਫੰਕਸ਼ਨ ਵਿੱਚ ਕਰਨਾ ਹੁੰਦਾ ਹੈ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਬਾਹਰ ਖੜਾ ਕੇ ਰੱਖਦਾ। ਤੁਸੀਂ ਗੱਲ ਕੀਤੀ ਰੈੱਡ ਕਾਰਪੇਟ ਦੀ, ਤੁਹਾਨੂੰ ਪਤਾ ਰੈੱਡ ਕਾਰਪੇਟ ਜਿੱਥੇ ਆਪਣਾ ਬਣਿਆ ਸੀ, ਜਿਹੜੀ ਟੈਂਟ ਵਾਲੀ ਪੱਲੀ ਹੁੰਦੀ ਹੈ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਉਹ ਛੱਤ ਪਾਉਂਦੇ ਨੇ, ਉਸ ਲਾਲ ਫਿੱਕੀ ਲਾਲ ਦੀ ਪੱਲੀ ਉਸ ਪੈਰਾਂ 'ਚ ਵਿਛਾ ਕੇ ਰੈੱਡ ਕਾਰਪੇਟ ਬਣਾਇਆ ਹੋਇਆ ਸੀ। ਕੋਈ ਡਾਇਸ ਨਹੀਂ ਸੀ, ਕੋਈ ਮਾਈਕ ਦਾ ਪ੍ਰਬੰਧ ਨਹੀਂ, ਮਾਈਕ ਕਿੱਥੇ ਰੱਖੀਏ, ਕੋਈ ਕੈਮਰਾਮੈਨ ਦਾ ਪ੍ਰਬੰਧ ਨਹੀਂ, ਨਾ ਕਿਸੇ ਦੇ ਬੈਠਣ ਦਾ ਪ੍ਰਬੰਧ ਆ, ਨਾ ਪਾਣੀ ਦਾ ਪ੍ਰਬੰਧ ਆ। ਇੰਨਾ ਬੁਰਾ ਹਾਲ। ਬਾਰ-ਬਾਰ ਪੀਆਰਓ ਨੂੰ, ਬਾਰ-ਬਾਰ ਇਹਨਾਂ ਲੋਕਾਂ ਨੂੰ ਕਹਿ ਰਹੇ ਆ ਵੀ ਪਾਣੀ ਤਾਂ ਪਿਆ ਦਿਓ, ਇੰਨੀ ਗਰਮੀ ਹੈ, ਘੱਟੋ ਘੱਟ ਵੀ ਅੱਜ ਮੇਰੇ ਹਿਸਾਬ ਦੇ ਨਾਲ ਚੌਂਤੀ ਚਾਲੀ ਛੱਤੀ ਸੈਂਤੀ ਡਿਗਰੀ ਟੈਂਪਰੇਚਰ ਹੋਣਾ, ਜਿਸ ਟੈਂਪਰੇਚਰ ਵਿੱਚ ਸਾਨੂੰ ਇਹਨਾਂ ਨੇ ਬੁਲਾਇਆ। ਫਿਰ ਤੀਜੀ ਗੱਲ ਅੱਗੇ ਜੀ, ਤੁਸੀਂ ਸਿਰਫ ਬਾਹਰ ਗੇਟ ਤੇ ਖੜ੍ਹ ਕੇ ਸ਼ੋਅ ਰਿਕਾਰਡ ਕਰ, ਸ਼ੋਅ ਨਹੀਂ ਰਿਕਾਰਡ ਕਰਨਾ, ਜਿਹੜੇ ਸੈਲੀਬ੍ਰਿਟੀ ਆਉਣਗੇ ਉਹ ਉਹਨਾਂ ਵਾਸਤੇ ਤੁਸੀਂ ਉਹ ਰਿਕਾਰਡ ਕਰ ਸਕਦੇ, ਸ਼ੋਅ ਨਹੀਂ ਤੁਸੀਂ ਵੇਖ ਸਕਦੇ। ਸਾਡੇ ਕੋਲ ਐਂਟਰੀ ਹੈ ਨਹੀਂ ਅੰਦਰ ਜਾਣ ਦੀ। ਪੰਜਾਹ ਹਜ਼ਾਰ ਬੰਦੇ ਦਾ ਇਕੱਠ ਹੈ, ਮੀਡੀਆ ਵਾਲੇ ਟੋਟਲ ਚਾਲੀ ਤੋਂ ਪੰਤਾਲੀ ਬੰਦੇ ਨੇ। ਕੀ ਚਾਲੀ ਪੰਤਾਲੀ ਬੰਦਿਆਂ ਨਾਲ ਇਹਨਾਂ ਦਾ ਸ਼ੋਅ ਡਿਸਟਰੋਏ ਹੋ ਜਾਣਾ ਸੀ? ਜੇ ਅਰੇਂਜਮੈਂਟ ਨਹੀਂ ਸੀ ਕਰਨਾ ਫਿਰ ਸਾਨੂੰ ਬੁਲਾਇਆ ਕਿਉਂ? ਅੱਜ ਬਹੁਤ ਸਾਰੇ ਕਲਾਕਾਰ ਰੈੱਡ ਕਾਰਪੇਟ ਤੇ ਆਏ, ਉਹ ਸ਼ਰਧਾਂਜਲੀਆਂ ਦਿੰਦੇ ਫਿਰਦੇ ਨੇ ਭੱਲਾ ਸਾਹਿਬ ਨੂੰ। ਸ਼ਰਧਾਂਜਲੀ ਦੇਣੀ ਸੀ ਤਾਂ ਅੰਤਮ ਦਰਸ਼ਨ ਤੇ ਆਉਂਦੇ, ਜੇ ਸ਼ਰਧਾਂਜਲੀ ਦੇਣੀ ਸੀ ਤਾਂ ਉਹ ਡੈਥ ਤੇ ਐਕਲੀਮੇਸ਼ਨ ਗਰਾਊਂਡ ਦੇ ਵਿੱਚ ਆਉਂਦੇ, ਪਰ ਉੱਥੇ ਆਏ ਨਹੀਂ। ਅੱਜ ਇੱਥੇ ਆ ਗਏ ਅਵਾਰਡ ਲੈਣ ਵਾਸਤੇ, ਕਿਉਂਕਿ ਉਹਨਾਂ ਦੀ ਇੱਜ਼ਤ ਦਾ ਸਵਾਲ ਹੈ ਕਿ ਸਾਨੂੰ ਅੱਜ Filmfare ਅਵਾਰਡ ਜਿਹੜਾ ਮਿਲਣਾ। ਮੈਂ ਕੜੇ ਸ਼ਬਦਾਂ 'ਚ ਨਿਖੇਧੀ ਕਰਦਾ, ਕਿ ਚੰਡੀਗੜ੍ਹ ਤੇ ਪੰਜਾਬ Mohali ਦੇ ਮੀਡੀਆ, ਪੰਜਾਬ ਦੇ ਮੀਡੀਆ ਦਾ ਇੰਨਾ ਸ਼ੋਸ਼ਣ। ਔਰ ਸਭ ਤੋਂ ਵੱਡੀ ਗੱਲ ਹੈ ਪੀਆਰ, ਜਿਹਦੇ ਵਿੱਚ ਇੱਕ ਪਰਿੰਦੇ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ, ਉਸ ਤੋਂ ਬਾਅਦ ਚੰਦਨ ਹੈ ਇੱਕ, ਉਹਨਾਂ ਨੇ ਅਪੋਲੋਜਾਈਜ਼ ਕੀਤਾ ਕਿ ਇਹ ਸਾਡੀ ਕੋਈ ਗਲਤੀ ਨਹੀਂ। ਪੱਲਾ ਝਾੜਨਾ, ਦੇਖੋ ਜਿਹੜਾ ਬੰਦਾ ਜੰਨ 'ਚ ਬੁਲਾਉਂਦਾ ਉਹੀ ਜ਼ਿੰਮੇਵਾਰ ਹੁੰਦਾ ਬਰਾਤੀਆਂ ਨੂੰ, ਤੇ ਜੇ ਉਹ ਹੁਣ ਇੱਥੇ ਲੱਭ ਨਹੀਂ ਰਹੇ, ਥਿਆ ਨਹੀਂ ਰਹੇ, ਸਾਰਾ ਮੀਡੀਆ ਨੇ ਬਾਈਕਾਟ ਕਰਤਾ, ਸਾਰੇ ਕੈਮਰੇ ਪੱਟ ਕੇ ਬਾਹਰ ਆ ਗਏ ਔਰ ਕਿਸੇ ਨੂੰ ਕੋਈ ਟੈਨਸ਼ਨ ਨਹੀਂ। ਉਹਨਾਂ ਵਿੱਚੋਂ ਕਹਿੰਦੇ ਇੱਕ ਸੁਣਿਆ ਇੱਕ ਲੇਡੀ ਖੜੀ ਸੀ ਕਿਸੇ ਪੀਆਰ ਦੇ ਨਾਲ ਵੀ ਜੇ ਜਾਂਦੇ ਆ ਤਾਂ ਜਾਣ ਦਿਓ। ਬਹੁਤ ਮੰਦਭਾਗੀ ਗੱਲ ਹੈ, ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਸਭ ਤੋਂ ਵੱਡੀ ਗੱਲ ਬਸ ਇਹੀ ਹੈ ਮੇਰੇ ਕੋਲ।
ਜੀ, ਸੋ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਹਾਂਗੇ ਕਿ ਬੇਇੱਜ਼ਤੀ ਕੀਤੀ ਗਈ ਹੈ ਘਰ ਬੁਲਾ ਕੇ। ਸੋ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ ਕਿਸੇ ਨੂੰ ਬੁਲਾ ਕੇ, ਘਰ ਬੁਲਾ ਕੇ ਆਪਾਂ ਬੇਇੱਜ਼ਤੀ ਕਰਦੇ ਨਾ, ਉਦਾਂ ਦਾ ਫੀਲ ਹੋਇਆ ਅੱਜ ਜਦ ਇੱਥੇ ਪਹੁੰਚੇ ਹਾਂ। ਕਿਉਂਕਿ ਜਦੋਂ ਵੀ ਇਹਨਾਂ ਨੇ ਆਪਣੀ ਫਿਲਮ ਪ੍ਰਮੋਟ ਕਰਾਉਣੀ ਹੁੰਦੀ ਹੈ ਜਾਂ ਫਿਰ ਆਪਣਾ ਕੋਈ ਕੰਮ ਕਰਵਾਉਣਾ ਹੁੰਦਾ ਤਾਂ ਸਾਰੇ ਜਾਣੇ ਬੜਾ ਹੁੰਮ ਹੁਮਾ ਕੇ ਆਉਂਦੇ ਕਿ ਨਹੀਂ ਜੀ ਸਾਡੀ ਫਿਲਮ ਪ੍ਰਮੋਟ ਕੀਤੀ ਜਾਵੇ, ਇਕੱਠ ਦਿਖਾਉਣਾ ਹੁੰਦਾ ਤਾਂ ਸਾਨੂੰ ਬੁਲਾਇਆ ਜਾਂਦਾ। ਅੱਜ ਜੇ ਇਹੀ ਤਰੀਕੇ ਦਾ ਸਲੂਕ ਕਰਨਾ ਸੀ ਤਾਂ ਇਹਦੇ ਨਾਲੋਂ ਚੰਗਾ ਸੀ ਨਾ ਬੁਲਾਇਆ ਜਾਂਦਾ, ਤੇ ਜੇ ਬੁਲਾਇਆ ਗਿਆ ਤਾਂ ਐਟਲੀਸਟ ਉਹਨਾਂ ਦੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਸੀ। ਪ੍ਰਬੰਧਾਂ ਦੀ ਜੇ ਅਸੀਂ ਗੱਲ ਕਰੀਏ ਤਾਂ ਦੋਨਾਂ ਨੂੰ ਐਟਲੀਸਟ ਬਰਾਬਰ ਰੱਖਣਾ ਬੜਾ ਜ਼ਰੂਰੀ ਹੈ। ਇੱਕ ਪਾਸੇ ਤੁਸੀਂ ਬੰਬੇ ਦਾ ਮੀਡੀਆ ਰੱਖ ਰਹੇ ਹੋ ਜਿਹੜਾ ਅੰਦਰ ਰੈੱਡ ਕਾਰਪੇਟ ਦੇ ਉੱਤੇ ਪ੍ਰੋਪਰ ਖੜਾ ਹੈ, ਏਸੀ ਉਹਨਾਂ ਨੂੰ ਲੱਗੇ ਹੋਏ ਨੇ। ਇੱਥੇ ਅਸੀਂ ਬਾਹਰ ਗਰਮੀ ਦੇ ਵਿੱਚ ਜਿਹੜਾ ਪੰਜਾਬ ਦਾ ਮੀਡੀਆ ਪੰਜਾਬ ਦੇ ਅਵਾਰਡ ਫੰਕਸ਼ਨ ਦੇ ਕਵਰੇਜ ਲਈ ਆਇਆ ਹੋਇਆ ਪੰਜਾਬ ਦਾ ਹੀ ਮੀਡੀਆ, ਤੇ ਉਹਨੂੰ ਹੀ ਤੁਸੀਂ ਅੰਦਰ ਨਹੀਂ ਵੜਨ ਦੇ ਰਹੇ। ਅਤੇ ਉਹ ਤੋਂ ਇਲਾਵਾ ਅੰਦਰ ਜੇ ਸਾਨੂੰ ਵੜਨ ਵੀ ਨਹੀਂ ਦਿੱਤਾ ਜਾ ਰਿਹਾ, ਐਟਲੀਸਟ ਬਾਹਰਲੀ ਸਾਈਡ ਪ੍ਰਬੰਧ ਤਾਂ ਸਹੀ ਹੋਣੇ ਚਾਹੀਦੇ ਆ। ਸੋ ਜਿਹੜੀਆਂ ਚੀਜ਼ਾਂ ਦੀ ਸਾਨੂੰ ਦਿੱਕਤ ਆਈ ਹੈ ਤਾਂ ਮੇਰੇ ਖਿਆਲ ਨਾਲ ਉਸ ਹਿਸਾਬ ਨਾਲ ਇਹ ਲੱਗਦਾ ਸੀ ਕਿ ਪ੍ਰੋਪਰ ਤਰੀਕੇ ਨਾਲ ਇਗਨੋਰ ਕੀਤਾ ਗਿਆ ਹੈ ਕਿ ਐਟਲੀਸਟ ਆਪ ਆਉਣਗੇ, ਇਹਨਾਂ ਦਾ ਤਾਂ ਕੰਮ ਹੀ ਇਹ ਹੈ, ਇਹਨਾਂ ਨੂੰ ਤਾਂ ਸ਼ਾਇਦ ਇਦਾਂ ਹੀ ਬੁਲਾ ਲਓ, ਇਹ ਕਵਰੇਜ ਕਰ ਲੈਣਗੇ, ਫੁਟੇਜ ਦੇ ਭੁੱਖੇ ਨੇ। ਪਰ ਇਹ ਚੀਜ਼ਾਂ ਨੂੰ ਸ਼ਾਇਦ ਸਮਝਾਉਣਾ ਬੜਾ ਜ਼ਰੂਰੀ ਹੈ ਕਿ ਪੰਜਾਬ ਦਾ ਮੀਡੀਆ ਜਿਹੜਾ ਆ ਉਹ ਫਾਲਤੂ ਨਹੀਂ ਹੈ, ਉਹਨੂੰ ਮੂਹਰੇ ਲਿਆ ਕੇ ਉਹਦੇ ਬਾਰੇ ਬੋਲਣਾ ਇੱਦਾਂ ਹੀ ਨਹੀਂ ਹੈਗਾ ਕਿ ਹਾਂ ਠੀਕ ਹੈ ਜੀ ਉਹਨਾਂ ਨੂੰ ਕਿਤੇ ਵੀ ਬੁਲਾ ਲਓ ਤੁਸੀਂ, ਬੇਇੱਜ਼ਤੀ ਕਰਾ ਕੇ ਭੇਜ ਦਿਓ, ਉਹ ਸਿਰਫ ਫੁਟੇਜ ਦੇ ਚੱਕਰ 'ਚ ਆਊਗਾ, ਤੁਹਾਨੂੰ ਰਿਕਾਰਡ ਕਰਕੇ ਲੰਘ ਜਾਊਗਾ। ਐਟਲੀਸਟ ਇੱਜ਼ਤ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ ਕਿਸੇ ਵੀ ਇਨਸਾਨ ਦੇ ਲਈ। ਤੁਸੀਂ ਇੱਜ਼ਤ ਹੀ ਨਹੀਂ ਦੇ ਰਹੇ, ਬਾਕੀ ਚੀਜ਼ਾਂ ਦੀ ਤਾਂ ਖੈਰ ਅਸੀਂ ਗੱਲ ਵੀ ਨਹੀਂ ਕਰਦੇ ਹੈਗੇ, ਅਸੀਂ ਡਿਮਾਂਡ ਵੀ ਨਹੀਂ ਕਰਦੇ ਕਿਸੇ ਚੀਜ਼ ਦੀ, ਐਟਲੀਸਟ ਇੱਜ਼ਤ ਨਾਲ ਬੁਲਾਉਣਾ ਬੜਾ ਜ਼ਰੂਰੀ ਹੈ। ਸੋ ਅੱਜ ਉੱਥੇ ਅਸੀਂ ਤਿੰਨ ਚਾਰ ਵਾਰ ਇੱਕ ਚੀਜ਼ ਕਹੀ ਕਿ ਯਾਰ ਪਿਆਸ ਲੱਗ ਰਹੀ ਹੈ, ਐਟਲੀਸਟ ਪਾਣੀ ਪ੍ਰੋਵਾਈਡ ਕਰਵਾ ਦਿਓ, ਐਟਲੀਸਟ ਤੁਸੀਂ ਅਰੇਂਜਮੈਂਟਸ ਕਰਵਾ ਦਿਓ। ਸਾਡੇ ਨਾਲ ਇੱਥੇ ਫੀਮੇਲਸ ਨੇ, ਫੀਮੇਲ ਐਂਕਰਸ ਨੇ ਸਾਰੇ, ਇਹ ਨਹੀਂ ਹੈ ਕਿ ਸਾਰੇ ਐਜੂਕੇਟਿਡ ਜਿਹੜੇ ਪੱਤਰਕਾਰ ਨੇ ਸਾਡੇ ਕੋਲ ਇੱਥੇ, ਉਹ ਸਾਰੇ ਉੱਥੇ ਖੜ੍ਹੇ ਨੇ ਗਰਮੀ ਦੇ ਵਿੱਚ। ਸੋ ਮਤਲਬ ਇਸ ਤਰੀਕੇ ਨਾਲ ਇਗਨੋਰ ਕੀਤਾ ਗਿਆ ਜਿਵੇਂ ਸਾਡੀ ਵੈਲਿਊ ਨਹੀਂ ਹੁੰਦੀ। ਸੋ ਐਟਲੀਸਟ ਵੈਲਿਊ ਦਿਖਾਉਣਾ ਬੜਾ ਜ਼ਰੂਰੀ ਆ। ਸੋ ਸਾਰਿਆਂ ਨੂੰ ਏਕਾ ਰੱਖਣ ਲਈ ਕਹਾਂਗੇ, ਸਾਰਿਆਂ ਨੂੰ ਕਹਾਂਗੇ, ਅਪੀਲ ਕਰਾਂਗੇ ਕਿ ਐਟਲੀਸਟ ਪੰਜਾਬ ਦਾ ਮੀਡੀਆ, Mohali ਦਾ ਮੀਡੀਆ ਨੈਗੇਟਿਵ ਤਰੀਕੇ ਦੇ ਨਾਲ ਪ੍ਰੋਪਰ ਤਰੀਕੇ ਨਾਲ ਇਹਦਾ ਬਾਈਕਾਟ ਕਰੇ ਅਤੇ ਇਹਨਾਂ ਨੂੰ ਦੱਸੇ ਕਿ ਪੰਜਾਬ ਦੇ ਮੀਡੀਆ ਦੀ ਔਕਾਤ ਕੀ ਹੈ।
ਸੋ ਸਹੀ ਗੱਲ ਹੈ, ਜਿਵੇਂ ਭਾਈ ਨੇ ਕਿਹਾ ਹੈ, ਬਹੁਤ ਅਸੀਂ ਇਹਦੀ ਨਿੰਦ- ਨਿੰਦਾ ਕਰਦੇ ਹਾਂ, ਕਿਉਂਕਿ ਦੇਖੋ, ਅਗਰ ਜਾਂ ਤਾਂ ਤੁਸੀਂ ਸਾਨੂੰ ਨਾ ਬੁਲਾਉਂਦੇ, ਅਗਰ ਬੁਲਾ ਲਿਆ ਤਾਂ ਸਾਨੂੰ ਚੰਗੀ ਤਰ੍ਹਾਂ ਟਰੀਟ ਕਰੋ।
ਹੂੰ ਤੁਸੀਂ ਕਿਹੜੇ ਚੈਨਲ ਤੋਂ?
ਬਾਲੀਵੁੱਡ ਟੂਡੇ ਤੋਂ ਆਈ ਸਾਡਾ ਬਕਾਇਦਾ ਮੇਰੇ ਆਹ ਦੇਖ ਲਓ ਤੁਸੀਂ, ਸੈਂਟਰ ਗਵਰਨਮੈਂਟ ਤੋਂ ਟ੍ਰੇਡ ਮਾਰਕ ਰਜਿਸਟਰਡ ਹੈ ਜੀ ਇਹ।
ਹੂੰ
ਅਸੀਂ ਕੋਈ ਐਵੇਂ ਕੋਈ ਸੜਕ ਤੇ ਤੁਰੇ ਨਹੀਂ ਫਿਰਦੇ ਹੈਗੇ, ਪ੍ਰੋਪਰ ਅਸੀਂ ਸਾਰਾ ਕੁਝ ਕਵਰੇਜ ਕਰਨ ਆਏ ਸੀਗੇ, ਤਾਂ ਸਾਡੇ ਨਾਲ ਇਹ ਡਿਸਰਿਸਪੈਕਟ ਕੀਤੀ ਗਈ ਹੈ।
ਬਿਲਕੁਲ ਮੈਮ, ਅੱਜ ਪੂਰੇ Mohali ਮੀਡੀਆ ਲਈ ਕਾਲਾ ਦਿਨ ਹੈ। ਸਾਨੂੰ ਬੁਲਾ ਕੇ ਇੱਥੇ ਡਿਸਰਿਸਪੈਕਟ ਕੀਤੀ ਗਈ ਹੈ। ਨਾ ਇੱਥੇ ਪੀਣ ਦਾ ਪਾਣੀ ਦਾ ਪ੍ਰਬੰਧ ਸੀਗਾ, ਨਾ ਕੁਛ ਵੀ। ਅਸੀਂ ਇੰਨੇ ਦੇਰ ਤੋਂ ਅਸੀਂ ਸ਼ੂਟ ਕਵਰੇਜ ਕਰ ਰਹੇ ਸੀ, ਪਰ ਕਿਸੇ ਦੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਜਦੋਂ ਅਸੀਂ ਜਾਣ ਲੱਗੇ ਤਾਂ ਸਾਨੂੰ ਰੋਕਿਆ ਵੀ ਨਹੀਂ ਗਿਆ, ਕਹਿੰਦੇ ਤੁਸੀਂ ਜਾਣਾ ਤਾਂ ਜਾ ਸਕਦੇ ਹੋ। ਸੋ ਮੈਂ ਨਿਖੇਧੀ ਕਰਦਾ।
ਮੇਰੇ ਪੱਤਰਕਾਰ ਸਾਥੀ ਨੇ ਇੱਕ ਗੱਲ ਕਹੀ ਕਿ ਸਾਨੂੰ ਆਪਣੇ ਘਰ ਬੁਲਾ ਕੇ ਡਿਸਰਿਸਪੈਕਟ ਕੀਤਾ ਗਿਆ, ਪਰ ਮੈਨੂੰ ਇਹ ਲੱਗਦਾ ਕਿ ਸਾਨੂੰ ਸਾਡੇ ਹੀ ਘਰਾਂ ਡਿਸਰਿਸਪੈਕਟ ਕੀਤਾ ਗਿਆ, ਕਿਉਂਕਿ ਇਹ ਇਵੈਂਟ ਪੰਜਾਬ ਦੇ ਵਿੱਚ ਸੀਗਾ ਤੇ ਪੰਜਾਬ ਸਾਡਾ ਘਰ ਹੈ। ਜਦੋਂ ਵੀ ਪੰਜਾਬ ਦੇ ਮਸਲੇ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦਾ ਮੀਡੀਆ ਹਮੇਸ਼ਾ ਅੱਗੇ ਹੋ ਕੇ ਆਉਂਦਾ ਹੈ, ਤੇ ਜਦੋਂ ਵੀ ਪੰਜਾਬ ਦੇ ਕਿਸੇ ਆਰਟਿਸਟ ਨੂੰ, ਕਿਸੇ ਪ੍ਰੋਡਿਊਸਰ ਨੂੰ, ਕਿਸੇ ਪੀਆਰ ਕੰਪਨੀ ਨੂੰ ਜ਼ਰੂਰਤ ਪੈਂਦੀ ਹੈ, ਬਿਨਾਂ ਪੈਸਿਆਂ ਤੋਂ ਵੀ ਪੰਜਾਬ ਦਾ ਮੀਡੀਆ ਕੰਮ ਕਰਦਾ ਹੈ। ਪਰ ਪੰਜਾਬ ਦੇ ਮੀਡੀਆ ਨੂੰ ਹੀ ਉਸੇ ਦੇ ਘਰ ਦੇ ਵਿੱਚ ਉੱਥੇ ਹੀ ਹੋ ਰਹੇ ਇਵੈਂਟ ਦੇ ਵਿੱਚ ਬੁਲਾ ਕੇ ਬੇਇੱਜ਼ਤੀ ਕੀਤੀ ਗਈ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ। ਮੈਨੂੰ ਇਹ ਲੱਗਦਾ ਕਿ ਤੁਹਾਨੂੰ ਸਾਰੀ ਗੱਲਾਂ ਕਲੀਅਰ ਕਰ ਦੇਣੀਆਂ ਚਾਹੀਦੀਆਂ ਸੀਗੀਆਂ। ਹਾਂ, ਇਹ ਗੱਲ ਪੱਕੀ ਹੈ ਕਿ ਇਨਵਾਈਟ ਦੇ ਵਿੱਚ ਇਹ ਗੱਲ ਪਾਈ ਗਈ ਕਿ ਹਾਂ ਕਿ ਤੁਹਾਨੂੰ ਸਿਰਫ ਰੈੱਡ ਕਾਰਪੇਟ ਐਂਟਰੀ ਮਿਲੂਗੀ, ਪਰ ਉੱਥੇ ਤੁਹਾਡੀ ਬੇਇੱਜ਼ਤੀ ਵੀ ਕੀਤੀ ਜਾਊਗੀ, ਇਹ ਨਹੀਂ ਲਿਖਿਆ ਸੀ। ਜੇ ਲਿਖ ਦਿੰਦੇ ਤੇ ਮੈਨੂੰ ਲੱਗਦਾ ਸਾਰੇ ਨਾ ਆਉਂਦੇ ਇੱਥੇ, ਹੈ ਨਾ। ਪਰ ਇਹ ਚੀਜ਼ਾਂ ਬਹੁਤ ਜ਼ਿਆਦਾ ਗਲਤ ਨੇ। ਅਸੀਂ ਆਪਣੇ ਚੈਨਲਾਂ ਨੂੰ ਐਪਰੀਸ਼ੀਏਟ ਕਰਦੇ ਹਾਂ। ਸਾਡੇ ਚੈਨਲ ਦੇ ਮਾਲਕਾਂ ਨੇ ਸਾਡਾ ਸਾਥ ਦਿੱਤਾ ਇਸ ਮਸਲੇ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜੇ ਤੁਹਾਡੀ ਬੇਇੱਜ਼ਤੀ ਹੋਈ ਹੈ ਤੇ ਅਸੀਂ ਇੱਦਾਂ ਦੇ ਕੰਟੈਂਟ ਨੂੰ ਕੀ ਕਰਨਾ, ਇੱਦਾਂ ਦੇ ਇਵੈਂਟ ਨੂੰ ਕੀ ਕਰਨਾ, ਕਿ ਤੁਸੀਂ ਵਾਪਸ ਆ ਸਕਦੇ ਹੋ। ਮੈਨੂੰ ਲੱਗਦਾ ਕਿ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਜੇ ਇਹ ਚੀਜ਼ਾਂ ਇੱਦਾਂ ਹੀ ਕੰਟੀਨਿਊ ਰਹਿਣਗੀਆਂ ਤੇ ਮੈਨੂੰ ਨਹੀਂ ਲੱਗਦਾ ਫਿਰ ਪੰਜਾਬ ਦਾ ਮੀਡੀਆ ਸਾਥ ਦੇਊ।
ਕਸੂਰਵਾਰ ਕਿਹਨੂੰ ਮੰਨਦੇ ਹੋ?
ਕਸੂਰਵਾਰ ਅਸੀਂ ਉਹਨਾਂ, ਦੇਖੋ ਮਸਲਾ ਇਹ ਹੈ ਕਿ ਸਾਨੂੰ ਇਹ ਗੱਲ ਪਤਾ ਲੱਗੀ ਕਿ ਇਹ ਜਿਹੜਾ ਇਵੈਂਟ ਹੈ ਉਹ ਬੰਬੇ ਦੀ ਟੀਮ ਦੁਆਰਾ ਕਰਾਇਆ ਗਿਆ, ਹੈ ਨਾ। ਸਾਨੂੰ ਉਹਨਾਂ ਦੇ ਨਾਲ ਤੇ ਕੀ ਨਾਰਾਜ਼ਗੀ ਹੋਣੀ, ਕਿਉਂਕਿ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕੀ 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 ਹਾਲ ਹੁੰਦਾ ਹੈ ਨਾ। ਪਰ ਇਸ ਦੇ ਵਿੱਚ ਸਾਡੇ ਪੰਜਾਬੀ ਆਰਗੇਨਾਈਜ਼ਰ ਵੀ ਇਨਕਲੂਡ ਸੀਗੇ, ਉਹਨਾਂ ਨੂੰ ਤੇ ਪਤਾ ਸੀ ਸਾਡੇ ਮੀਡੀਆ ਦੀ ਵੈਲਿਊ ਕੀ ਹੈ, ਪਰ ਜੇ ਉਹਨਾਂ ਦੇ ਹੁੰਦੇ ਹੋਏ ਵੀ ਸਾਡੀ ਬੇਇੱਜ਼ਤੀ ਹੋਈ ਹੈ ਤੇ ਇਸ ਤੋਂ ਉੱਪਰ ਕੀ ਹੋ ਸਕਦਾ ਹੈ।
ਨਾਲੇ ਇੱਕ ਗੱਲ ਹੈ, ਜੇ ਇਹ ਚੀਜ਼ ਬੰਬੇ 'ਚ ਹੁੰਦੀ ਕਿ ਬੰਬੇ 'ਚ ਵੀ ਇਹ ਉਹਦੇ ਨਾਲ ਉੱਥੇ ਦੇ ਮੀਡੀਆ ਵੀ ਨੇ ਇਸ ਤਰ੍ਹਾਂ ਕਰਨਾ ਸੀ ਉਹਨਾਂ ਉਹਨਾਂ ਨਾਲ ਇਹ ਚੀਜ਼ ਕਹਿਣ।
ਜਦੋਂ ਪੰਜਾਬ ਦੇ ਵਿੱਚ ਬੰਬੇ ਦੇ ਮੀਡੀਆ ਦੀ ਰਿਸਪੈਕਟ ਹੋ ਰਹੀ ਹੈ, ਤਾਂ ਪੰਜਾਬ ਦੇ ਵਿੱਚ ਪੰਜਾਬੀ ਮੀਡੀਆ ਦੀ ਰਿਸਪੈਕਟ ਕਿਉਂ ਨਹੀਂ ਹੋ ਰਹੀ? ਈਵਨ ਕਿ ਮੈਂ ਖੁਦ ਕਹਿੰਦੀ ਹਾਂ, ਲੇਡੀਜ਼ ਸੀ ਉੱਥੇ ਖੜੀਆਂ ਸੀ, ਕੈਮਰਾ ਲੈ ਕੇ ਸਾਨੂੰ ਪਿੱਛੇ ਪਿੱਛੇ ਭੱਜਣਾ ਪੈ ਰਿਹਾ ਔਰ ਆਰਟਿਸਟ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਬਾਈਟ ਦੇ ਦਿਓ, ਐਦਾਂ ਭੱਜ ਰਹੇ ਨੇ ਜਿਵੇਂ ਪਿੱਛੇ ਉਹਨਾਂ ਦੇ ਕੁੱਤਾ ਲੱਗਿਆ ਹੋਵੇ। ਐਦਾਂ ਦੇ ਹਾਲਾਤ ਉਹ ਕਰ ਰਹੇ ਨੇ। ਕਿਉਂ? ਜਦੋਂ ਤੁਸੀਂ ਫਿਲਮਾਂ ਦੀਆਂ ਪ੍ਰਮੋਸ਼ਨਸ ਕਰਵਾਉਂਦੇ ਹੋ, ਉਦੋਂ ਤਾਂ ਤੁਸੀਂ ਕੋਲ-ਕੋਲ ਖੜ ਕੇ ਸਾਡੇ ਨਾਲ ਗੱਲਾਂ ਕਰਦੇ ਹੋ, ਇੱਥੇ ਸਾਡੇ ਲਈ ਪੀਣ ਦਾ ਪਾਣੀ ਨਹੀਂ। ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਦੱਸਿਆ ਸੀ ਕਿ ਫਿਲਮ ਫੇਅਰ ਅਵਾਰਡ ਹੋਣ ਜਾ ਰਿਹਾ, ਨੋ ਡਾਊਟ ਸਾਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਸੀ ਕਿ ਅਸੀਂ ਜਾਵਾਂਗੇ। ਅਸੀਂ ਆਪਣੇ ਸਾਰੇ ਘਰ ਦੇ ਫੰਕਸ਼ਨ ਵੀ ਕੈਂਸਲ ਕੀਤੇ ਸੀ ਕਿ ਅਸੀਂ ਉੱਥੇ ਜਾਵਾਂਗੇ, ਸਾਡੇ ਲਈ ਉਹ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ, ਖਾਸ ਕਰ ਜੇਕਰ ਆਪਾਂ ਗੱਲ ਕਰੀਏ ਸਾਡੇ Mohali ਦੇ ਵਿੱਚ ਹੋ ਰਿਹਾ। ਸੋ ਇੰਨੀ ਐਕਸਾਈਟਮੈਂਟ ਲੈ ਕੇ ਅਸੀਂ ਆਏ, ਘਰਦਿਆਂ ਨੂੰ ਕਹਿ ਕੇ ਆਏ ਹਾਂ ਕਿ ਕੋਈ ਗੱਲ ਨਹੀਂ, ਅਸੀਂ ਰਾਤ ਨੂੰ ਆਵਾਂਗੇ, ਉੱਥੇ ਹੀ ਸ਼ਾਇਦ ਰੋਟੀ ਪਾਣੀ ਵੀ ਸਾਨੂੰ ਮਿਲ ਜਾਏਗਾ। ਬਟ ਰੋਟੀ ਪਾਣੀ ਤਾਂ ਦੂਰ ਦੀ ਗੱਲ, ਇੱਥੇ ਸਾਨੂੰ ਪਾਣੀ ਤੱਕ ਵੀ ਨਹੀਂ ਮਿਲਿਆ ਔਰ ਸਾਨੂੰ ਖੜਨ ਤੱਕ ਦਾ ਵੀ ਉੱਥੇ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਖੜ ਜਾਓ। ਆ ਬੈਨਰ ਰੈੱਡ ਕਾਰਪੇਟ ਦਾ ਹੱਥ 'ਚ ਫੜਾਤਾ, ਪਹਿਲਾਂ ਤਾਂ ਇਹ ਵੀ ਨਹੀਂ ਸੀ। ਜਦ ਕਿ ਜੇ ਤੁਸੀਂ ਮੀਡੀਆ ਨੂੰ ਬੁਲਾਇਆ, ਪਹਿਲੇ ਤਾਂ ਸਾਡੇ ਨਾਲ ਇਨਕੁਆਇਰੀ ਹੋ ਰਹੀ ਸੀ ਕਿ ਤੁਸੀਂ ਕੌਣ ਹੋ, ਤੁਹਾਨੂੰ ਤੁਸੀਂ I card check ਕਰ ਸਕਦੇ ਸੀ ਮੀਡੀਆ ਦਾ। ਅਸੀਂ ਅਗਰ ਸਾਡੇ ਹੱਥ 'ਚ ਮਾਈਕ ਹੈ ਜਾਂ ਸਾਡੇ ਹੱਥ 'ਚ ਕੈਮਰੇ ਹੈ, ਤੁਸੀਂ ਸਾਨੂੰ ਅੰਦਰ ਐਂਟਰ ਹੋਣ ਦੇਵੋ। ਤੁਸੀਂ ਉਦੋਂ ਕਿਉਂ ਨਹੀਂ ਸਾਨੂੰ ਕਹਿੰਦੇ ਜਦੋਂ ਅਸੀਂ press conference free of cost ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਵੀ ਪੈਸਾ ਨਹੀਂ ਲਿਆ ਤੁਹਾਡੇ ਲੋਕਾਂ ਤੋਂ। ਜਦੋਂ ਤੁਸੀਂ ਇੱਥੇ ਬੁਲਾਇਆ, ਇੱਥੇ ਬੁਲਾ ਕੇ ਤੁਸੀਂ ਲੋਕਾਂ ਨੇ ਸਾਡੀ ਬੇਇੱਜ਼ਤੀ ਕਰਨੀ ਸੀ, ਤੁਸੀਂ ਪਹਿਲਾਂ ਹੀ ਸਾਨੂੰ ਮਨਾ ਕਰ ਦਿੰਦੇ ਸੀ, ਇੱਥੇ ਆਂਦੇ ਹੀ ਨਾ। ਮੈਂ ਅੱਜ ਤੱਕ ਕਦੀ ਨਹੀਂ ਬੋਲੀ, ਬਟ ਅੱਜ ਬੋਲਣ ਲਈ ਮਜਬੂਰ ਕਿਉਂ ਹੋਈ ਹਾਂ? ਕਿਉਂਕਿ ਮੇਰਾ ਜਿਹੜਾ ਸਾਰਾ ਭਾਈਚਾਰਾ ਹੈ, ਉਹਦੀ ਸਾਰਿਆਂ ਦੀ ਬੇਇੱਜ਼ਤੀ ਹੋਈ ਹੈ। ਈਵਨ ਕਿ ਮੇਰੇ ਨਾਲ ਹੋਰ ਗਰਲਸ ਖੜੀਆਂ ਸੀ, ਘਰ ਬਹੁਤ ਜ਼ਿਆਦਾ ਜ਼ਰੂਰੀ ਕੰਮ ਸੀ, ਇੱਕ ਦੇ ਇਹ ਵੀ ਸੀ ਕਿ ਬਿਮਾਰ ਵੀ ਸੀਗੇ ਕੋਈ, ਉਹ ਵੀ ਆਪਣੇ ਘਰੋਂ ਛੱਡ ਕੇ ਆਏ ਕਿ ਨਹੀਂ ਇਹ ਫਿਲਮ ਫੇਅਰ ਅਵਾਰਡ ਹੋ ਰਿਹਾ, ਸਾਡੇ ਪੀਆਰਓ ਨੇ ਉੱਥੇ ਬੁਲਾਇਆ ਤਾਂ ਸਾਡਾ ਜਾਣਾ ਜ਼ਰੂਰੀ ਬਣਦਾ। ਸੋ ਉਹ ਵਿਚਾਰੇ ਇਹ ਸੋਚ ਕੇ ਇੱਥੇ ਆਏ ਸੀ, ਬਟ ਇਹ ਨਹੀਂ ਸੀ ਪਤਾ ਉੱਥੇ ਜਾ ਕੇ ਉਹਨਾਂ ਦੀ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਹੋਣੀ ਹੈ।
ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਮਾਹੌਲ ਵੀ ਇੱਕਦਮ ਮਾਹੌਲ ਬਣਿਆ ਹੋਇਆ ਫਿਲਮ ਫੇਅਰ ਦਾ, ਲੇਕਿਨ ਮੀਡੀਆ ਜਿਹਨੇ ਤੁਹਾਨੂੰ ਲੋਕਾਂ ਤੱਕ ਪਹੁੰਚਾਉਣਾ ਹੈ, ਮੀਡੀਆ ਦੀ ਹੀ ਰਿਸਪੈਕਟ ਨਹੀਂ ਹੋ ਰਹੀ ਹੈ। ਮੀਡੀਆ ਦੇ ਲੋਕ ਇੰਨੇ ਡਿਸਅਪਾਇੰਟਡ ਨੇ, ਮੀਡੀਆ ਸਾਰਾ ਡਿਸਅਪਾਇੰਟ ਹੋ ਕੇ ਬਾਹਰ ਆਇਆ ਹੈ। ਬਹੁਤ ਇਨਸਲਟਿੰਗ ਗੱਲ ਸੀਗੀ ਅੱਜ ਦੀ। ਸਭ ਤੋਂ ਵੱਡੀ ਗੱਲ ਇਹ ਕਿ ਇੱਥੇ Mohali ਦੇ ਜਿਹੜੇ ਆਰਗੇਨਾਈਜ਼ਰ ਸੀਗੇ, ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਸੀਗੀ ਕਿ ਪੰਜਾਬ ਦੇ ਮੀਡੀਆ ਨੂੰ ਕਿਵੇਂ ਟੈਕਲ ਕਰਨਾ, ਕਿਵੇਂ ਮੈਨੇਜ ਕਰਨਾ। ਬਹੁਤ ਜ਼ਿਆਦਾ ਮਿਸਮੈਨੇਜਮੈਂਟ ਹੋਈ ਹੈ, ਇਸ ਦੇ ਲਈ ਹਰ ਕੋਈ ਜੋ ਹੈ ਬਹੁਤ ਜ਼ਿਆਦਾ ਡਿਸਅਪਾਇੰਟਡ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਇਹ ਗੱਲਾਂ ਜਿਹੜੀਆਂ ਰਿਪੀਟ ਨਾ ਹੋਣ।
ਮੈਂ ਮੈਂ ਦੱਸਾਂਗੀ, ਕੁਝ ਸਾਡੀ ਮੀਡੀਆ ਚਲੇ ਗਈ ਹੈ, ਉਹ ਉਹ ਵੀ ਬੋਲ ਕੇ ਗਈ ਹੈ, ਬਾਕੀ ਉਹ ਵੀ ਵੀਡੀਓ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਨਾਲ ਦੀ ਨਾਲ, ਕਿਉਂਕਿ ਇੱਕ ਬੰਦਾ ਨਹੀਂ ਡਿਸਅਪਾਇੰਟਡ ਹੋਇਆ, ਪੂਰੀ ਮੀਡੀਆ ਹੋਈ ਹੈ। ਨਾਲ ਜ਼ਿਆਦਾਤਰ ਗਰਲਜ਼ ਸੀ। ਲੇਡੀਜ਼ ਜਦੋਂ ਹੁੰਦੀਆਂ ਨਾ, ਲੇਡੀਜ਼ ਲਈ ਖੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਉੱਥੇ ਲੇਡੀਜ਼ ਨੂੰ ਖੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਸੀ, ਉਹ ਵੀ ਬਿਨਾਂ ਪਾਣੀ ਤੋਂ, ਖਾਧਾ ਪੀਤਾ ਵੀ ਨਹੀਂ, ਕਿਉਂਕਿ ਪਹਿਲਾਂ ਕਵਰੇਜ ਉਹ ਹੋਰ ਜਗ੍ਹਾ ਤੋਂ ਕਰਕੇ ਆਉਂਦੇ ਆ। ਤੁਸੀਂ ਜਾਣਦੇ ਹੀ ਹੋਵੋਗੇ ਕਿ ਜਸਵਿੰਦਰ ਭੱਲਾ ਜੀ ਦਾ ਅੱਜ ਸੰਸਕਾਰ ਸੀ, ਪਹਿਲਾਂ ਉੱਥੋਂ ਆਏ ਆ, ਫਿਰ ਇੱਥੇ ਆਏ ਆ। ਮਤਲਬ ਆਪਣਾ ਕੰਮਕਾਰ ਸਾਰਾ ਛੱਡ ਕੇ, ਈਵਨ ਕਿ ਘਰ ਜਾਣ ਦਾ ਵੀ ਉਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ, ਪਰ ਫਿਰ ਵੀ ਇੱਥੇ ਆ ਕੇ ਥਕਾਵਟ ਦੇ ਵਿੱਚ ਵੀ ਫਿਲਮ ਫੇਅਰ ਅਵਾਰਡ ਜਿਹੜਾ ਸੀ ਰਿਕਾਰਡ ਕਰਨ ਆਏ ਸੀ, ਪਰ ਉਹ ਬੇਇੱਜ਼ਤੀ ਕਰਵਾਉਣ ਨਹੀਂ ਸੀ ਆਏ।
ਸੋ ਸਾਢੇ ਚਾਰ ਵਜੇ ਦਾ ਸਾਰਾ ਮੀਡੀਆ ਇੱਥੇ ਬਾਹਰ ਖੜਾ ਸੀਗਾ, ਜਿਨ੍ਹਾਂ ਨੂੰ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਧੱਕੇ ਦੇ ਕੇ ਬਾਹਰ ਕੱਢਿਆ ਕਿ ਸਾਨੂੰ ਤੁਹਾਡੀ ਬਿਲਕੁਲ ਵੀ ਵੈਲਿਊ ਨਹੀਂ ਹੈ ਔਰ ਤੁਸੀਂ ਜਾਓ, ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਆਲਰੇਡੀ ਬੰਬੇ ਦਾ ਮੀਡੀਆ ਅੰਦਰ ਕਵਰ ਕਰ ਰਿਹਾ। So this is very disappointed ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਜਿਹੜੇ ਪੀਆਰਓ ਟੀਮ ਹੈ, ਜਿਹੜੀ ਮੀਡੀਆ ਨੂੰ ਮੈਨੇਜ ਕਰਦੀ ਹੈ Mohali ਚੰਡੀਗੜ੍ਹ ਦੇ ਵਿੱਚ, ਉਹ ਖਾਸ ਤੌਰ ਤੇ ਧਿਆਨ ਦੇਣ।